ਹਾਂ ਜੀ ਸੱਜਣ ਪਿਆਰਿਓ, ਸਾਰੇ ਮੇਰੇ ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Mr four twenty Chef ਅੱਜ ਬਣਾਏਗਾ ਮੇਥੀ ਚਿਕਨ, ਸਰਦੀਆਂ ਦਾ ਤੋਹਫਾ। ਬਹੁਤ ਹੀ ਆਸਾਨ ਰੈਸਪੀ ਹੈ, ਐਂਡ ਤੱਕ ਜ਼ਰੂਰ ਦੇਖਣਾ। ਕੁਕਿੰਗ ਆਇਲ ਦੇ ਵਿੱਚ ਤੁਸੀਂ ਪਾ ਦਿਓ ਦੋ ਤੋਂ ਤਿੰਨ ਚੌਪ ਕਰਕੇ ਪਿਆਜ਼, ਤੇ ਪਿਆਜ਼ਾਂ ਨੂੰ ਤੁਸੀਂ ਕਰ ਲਓ ਹਲਕਾ ਜਿਹਾ ਗੋਲਡਨ ਬਰਾਊਨ। ਨਾਲ ਦੀ ਨਾਲ ਪਾਓ ਤੁਸੀਂ ਬੇਸਿਕ ਮਸਾਲੇ, ਲੂਣ, ਮਿਰਚ ਮਸਾਲਾ, ਹਲਦੀ ਤੇ ਧਨੀਆ ਪਾਊਡਰ ਓਨਲੀ। ਹਲਕਾ ਜਿਹਾ ਤੁਸੀਂ ਨੂੰ ਪਾਣੀ ਪਾ ਲੈਣਾ ਤਾਂ ਕਿ ਤੁਹਾਡੇ ਮਸਾਲੇ ਨਾਲ ਲੱਗ ਜਲ ਨਾ ਜਾਣ, ਲੱਗ ਨਾ ਜਾਣ। ਸੋਹਣਿਓ, ਜਿਸ ਤਰ੍ਹਾਂ ਮਾੜਾ ਜਿਹਾ ਪਿਆਜ਼ਾਂ ਨੇ ਛੱਡਿਆ ਤੇਲ, ਤੇ ਤੁਸੀਂ ਕਰਦੇ ਟਮਾਟਰ ਚੌਪ ਕਰਕੇ ਐਡ, ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਨਾਲ ਦੀ ਨਾਲ ਪਾ ਦੇਣਾ। ਨਾਲ ਦੀ ਨਾਲ ਤੁਸੀਂ ਇਹਦੇ ਵਿੱਚ ਐਡ ਕਰ ਦੇਣਾ ਚਿਕਨ, ਤੇ ਚਿਕਨ ਦੇ ਵਿੱਚ ਬਿਲਕੁਲ ਪਾਣੀ ਨਹੀਂ ਪਾਉਣਾ ਤੇ ਢੱਕ ਕੇ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਤੱਕ ਪਕਾਉਣਾ। ਚਿਕਨ ਨੇ ਆਪਣਾ ਪਾਣੀ ਆਪਣੇ ਆਪ ਰਿਲੀਜ਼ ਕਰ ਦੇਣਾ। ਸੋਹਣਿਓ, ਬਹੁਤ ਹੀ ਆਸਾਨ ਰੈਸਪੀ ਹੈ। ਦੋ ਢਾਈ ਸੌ ਰੁਪਏ ਦੀ ਸਾਰੀ ਗੇਮ ਹੈ। ਦੋ ਸੌ ਦਾ ਚਿਕਨ ਤੇ ਤੀਹ ਰੁਪਈਆਂ ਦੀ ਮੇਥੀ, ਤੇ ਬੱਲੇ ਬੱਲੇ ਹੋਏ ਜੀ ਸੋਹਣਿਓ। ਮੇਥੀ ਦੇ ਤਿੰਨ ਗੁੱਟੀਆਂ ਆਪਾਂ ਜਦੋਂ ਪਾਣੀ ਅੰਦਰ ਚਿਕਨ ਨੇ ਛੱਡਤਾ ਤੇ ਉਹਦੇ ਵਿੱਚ ਆਪਾਂ ਰਲਾ ਦੇਣਾ। ਚਿਕਨ ਆਪਣਾ ਪੰਜਾਹ ਪਰਸੈਂਟ ਕੁੱਕ ਹੋ ਚੁੱਕਾ ਹੈ, ਬਾਕੀ ਆਪਾਂ ਮੇਥੀ ਦੇ ਨਾਲ ਕੁੱਕ ਕਰਾਂਗੇ। ਇਸ ਸਟੇਜ ਤੇ ਆ ਕੇ ਚਿਕਨ ਆਪਣਾ ਅੱਸੀ ਪਰਸੈਂਟ ਪੱਕ ਚੁੱਕਾ ਹੈ ਤੇ ਪਾਣੀ ਨੂੰ ਆਪਾਂ ਸਾਰਾ ਸੁਕਾ ਲੈਣਾ, ਚੰਗੀ ਤਰ੍ਹਾਂ ਰਾੜ ਲੈਣਾ। ਕੜਾਈ ਦਾ ਢੱਕਣ ਉੱਪਰੋਂ ਲਾਹ ਕੇ ਇਹਨੂੰ ਭੁਨਾਈ ਕਰਨੀ ਹੈ। ਇੱਕ ਕੌਲੀ ਫਰੈਸ਼ ਕਰੀਮ, ਮਲਾਈ ਦੁੱਧ ਤੋਂ ਲਾਈ ਪਾ ਦੇਣੀ। ਬਹੁਤ ਹੀ ਅੱਛਾ ਨੈਕਸਟ ਲੈਵਲ ਜਾਇਕਾ ਆਏਗਾ ਸੋਹਣਿਓ। ਤੇ ਉੱਤੇ ਪਾਓ ਲੱਛਾ ਅਦਰਕ ਤੁਸੀਂ ਕੱਟ ਕੇ। ਚਿਕਨ ਆਪਣਾ ਲਗਭਗ ਲਗਭਗ ਪੂਰਾ ਰੈਡੀ ਹੋ ਚੁੱਕਿਆ। ਦੋ ਚਾਰ ਮਿੰਟ ਦੀ ਹੁੰਦੀ ਹੋਰ ਭੁਨਾਈ ਕਰੋ ਬਿਲਕੁਲ ਹਲਕੇ ਹੱਥਾਂ ਦੇ ਨਾਲ ਤਾਂ ਕਿ ਤੁਹਾਡਾ ਚਿਕਨ ਟੁੱਟ ਨਾ ਜਾਏ। ਚਿਕਨ ਬਣ ਕੇ ਬਿਲਕੁਲ ਰੈਡੀ ਹੋ ਚੁੱਕਾ ਸੋਹਣਿਓ। ਸਰਵ ਕਰਾਂਗੇ ਆਪਾਂ ਲੱਛੇ ਪਰੌਂਠੇ ਦੇ ਨਾਲ, ਥੋੜਾ ਕਟਕ ਜਿਹਾ ਲੱਛਾ ਪਰੌਂਠਾ। ਟੈਂਡਰਨੈਸ ਚੈੱਕ ਕਰੋ, ਕਿਸ ਲੈਵਲ ਤੱਕ ਟੈਂਡਰ ਹੋ ਚੁੱਕਾ ਚਿਕਨ। ਵਾਹ, ਕਿਆ ਬਾਤ ਹੈ, ਬਹੁਤ ਹੀ ਸੁੰਦਰ। ਖਾਓ, ਪੀਓ ਤੇ ਨਜ਼ਾਰੇ ਲਓ ਤੇ ਭਰਾ ਦੇ ਪੇਜ ਕਰੋ ਲਾਈਕ।